ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਮਾਂ ਹੈ ਜੀ। ਲਾਹੌਰ ਦੀ ਸੰਗਤ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਯਾਦ ਕੀਤਾ ਤੇ ਲਾਹੌਰ ਦੀ ਸੰਗਤ ਨੇ ਜਦੋਂ ਯਾਦ ਕੀਤਾ ਤੇ ਵੱਖਰੇ ਵੱਖਰੇ ਘਰਾਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਉਹ ਚਰਨ ਪਵਾਉਂਦੇ ਨੇ। ਅੱਜ ਕਿਸੇ ਦੇ ਘਰ ਚਰਨ ਪਾਣ ਗੁਰੂ ਸਾਹਿਬ ਗਏ ਨੇ, ਕੱਲ੍ਹ ਨੂੰ ਕਿਸੇ ਦੇ ਘਰ, ਕਿਉਂਕਿ ਸੰਗਤ ਨੂੰ ਚਾਅ ਵੇ ਕਿ ਸਾਡੇ ਲਾਹੌਰ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਆਏ ਨੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਲਾਹੌਰ ਦੀਆਂ ਸੰਗਤਾਂ ਨੂੰ ਤਾਰਦੇ ਪਏ ਨੇ। ਕਦੇ ਕਿਸੇ ਦੇ ਘਰ ਚਰਨ ਪਾਉਂਦੇ, ਕਦੇ ਕਿਸੇ ਦੇ ਘਰ ਚਰਨ ਪਾਉਂਦੇ ਨੇ। ਸੰਗਤਾਂ ਵੀ ਚਾਈਂ ਚਾਈਂ ਪ੍ਰਸ਼ਾਦਾ ਛਕਾਉਂਦੀਆਂ ਨੇ, ਨਾਲ ਲਾਹੌਰ ਦੀਆਂ ਸੰਗਤਾਂ ਵੀ ਨਾਲ ਹੀ ਰਹਿੰਦੀਆਂ ਨੇ। ਤੇ ਲਾਹੌਰ ਦੇ ਵਿੱਚ ਇੱਕ ਪਿੰਡ ਪੈਂਦਾ ਸ਼ਾਹਬਾਜ਼ਪੁਰ, ਉੱਥੇ ਦਾ ਇੱਕ ਕਿਰਤੀ ਸਿੱਖ, ਉਹ ਅੱਜ ਸ਼ਾਮ ਨੂੰ ਦਿਹਾੜੀ ਕਰਕੇ ਜਦੋਂ ਆਪਣੇ ਘਰ ਆਇਆ ਨਾ, ਤੇ ਆਪਣੇ ਪੁੱਤਰ ਦੇ ਕੋਲ ਬੈਠਾ ਆ ਕੇ ਮਨ ਬੜਾ ਉਦਾਸ ਕੀਤਾ ਉਹਨੇ। ਤੇ ਪੁੱਤਰ ਪੁੱਛਦਾ, ਪਿਤਾ ਜੀ ਕੀ ਗੱਲ ਏ, ਮਨ ਬੜਾ ਉਦਾਸ ਕੀਤਾ? ਕਹਿਣ ਲੱਗਾ, ਪੁੱਤਰਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਲਾਹੌਰ ਸ਼ਹਿਰ ਦੇ ਵਿੱਚ ਸਾਡੇ ਸ਼ਹਿਰ ਵਿੱਚ ਆਏ ਹੋਏ ਨੇ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਏ, ਆਪੋ ਆਪਣੇ ਘਰਾਂ ਵਿੱਚ ਸੰਗਤਾਂ ਚਰਨ ਪਵਾ ਰਹੀਆਂ ਗੁਰੂ ਸਾਹਿਬ ਜੀ ਦੇ, ਲੰਗਰ ਪ੍ਰਸ਼ਾਦੇ ਕਰਦੇ ਪਏ ਨੇ। ਮੈਂ ਜਦੋਂ ਦਿਹਾੜੀ ਕਰਕੇ ਆਇਆ ਵਾਂ ਨਾ ਹੁਣ ਸ਼ਾਮ ਨੂੰ, ਤੇ ਮੈਂ ਵੀ ਦੇਖਿਆ ਗੁਰੂ ਸਾਹਿਬ ਜੀ ਕਿਸੇ ਦੇ ਘਰ ਚਰਨ ਪਾਣ ਗਏ ਨੇ, ਤੇ ਮੇਰਾ ਮਨ ਉਦਾਸ ਤਾਂ ਵੇ, ਮੈਨੂੰ ਅੱਜ ਲੱਗਦਾ ਕਿ ਸਾਰੀ ਗਰੀਬੀ ਅੱਜ ਹੀ ਸਾਡੇ ਘਰ ਵਿੱਚ ਆ ਗਈ, ਸਾਰੀ ਗਰੀਬੀ। ਅਜੇ ਪਹਿਲਾਂ ਮੈਂ ਕਦੇ ਗਰੀਬੀ ਦਾ ਦੁੱਖ ਨਹੀਂ ਮਨਾਇਆ, ਕਦੇ ਨਹੀਂ ਦੁੱਖ ਮਨਾਇਆ ਪਹਿਲਾਂ, ਪਰ ਮੈਨੂੰ ਲੱਗਦਾ ਕਿ ਗਰੀਬੀ ਬੜਾ ਡਾਢਾ ਦੁੱਖ ਏ। ਅੱਜ ਮੈਨੂੰ ਪਤਾ ਲੱਗਾ ਕਿ ਸੱਚਮੁੱਚ ਗਰੀਬੀ ਡਾਢਾ ਦੁੱਖ ਏ। ਅੱਜ ਮੇਰੇ ਕੋਲ ਵੀ ਚਾਰ ਪੈਸੇ ਹੁੰਦੇ ਤੇ ਮੇਰਾ ਵੀ ਮਨ ਕਰਦਾ ਹੈ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਿਤੇ ਸਾਡੇ ਘਰ ਆਣ, ਆ ਕੇ ਪ੍ਰਸ਼ਾਦਾ ਛਕਣ। ਮੇਰਾ ਵੀ ਦਿਲ ਕਰਦਾ ਕਿਤੇ ਸੰਗਤਾਂ ਸਾਡੇ ਘਰ ਚਰਨ ਪਾਣ ਤੇ ਮੈਂ ਵੀ ਪ੍ਰਸ਼ਾਦਾ ਛਕਾਵਾਂ। ਮੈਂ ਇਸ ਕਰਕੇ ਉਦਾਸ ਹਾਂ ਕਿ ਮੈਂ ਪ੍ਰਸ਼ਾਦਾ ਨਹੀਂ ਛਕਾ ਸਕਦਾ, ਬਹੁਤ ਗਰੀਬੀ ਸਾਡੇ ਘਰ ਵਿੱਚ। ਤੇ ਪੁੱਤਰ ਕਹਿਣ ਲੱਗਾ, ਪਿਤਾ ਜੀ ਮਨ ਹਲਕਾ ਨਾ ਕਰੋ, ਜੇ ਤੁਹਾਡਾ ਦਿਲ ਕਰਦਾ ਪ੍ਰਸ਼ਾਦਾ ਛਕਾਉਣ ਤੇ, ਤੇ ਇਸ ਤਰ੍ਹਾਂ ਕਰੋ, ਆਪਾਂ ਸ਼ਾਹੂਕਾਰ ਕੋਲ ਚੱਲਦੇ ਹਾਂ, ਜਿਹਦੇ ਕੋਲ ਤੁਸੀਂ ਕੰਮ ਕਰਦੇ ਉਹਨੂੰ ਜਾ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਉਧਾਰੇ ਪੈਸੇ ਦੇ ਦੇਵੇ। ਤੇ ਸੰਗਤ ਜੀ, ਗਰੀਬ ਨੂੰ ਉਧਾਰੇ ਪੈਸੇ ਵੀ ਕਿੱਥੇ ਮਿਲਦੇ ਨੇ? ਤੁਹਾਨੂੰ ਪਤਾ ਹੀ ਹੈ, ਜਿਹੜਾ ਗਰੀਬ ਬੰਦਾ ਹੁੰਦਾ ਜਦੋਂ ਕਿਸੇ ਕੋਲ ਪੈਸੇ ਲੈਣ ਵੀ ਜਾਵੇ ਤੇ ਅੱਗੋਂ ਸੌ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਪੁੱਤਰ ਨੇ ਕਹਿਣ ਲੱਗਾ, ਨਹੀਂ ਆਪਾਂ ਚੱਲਦੇ ਹਾਂ ਪਿਤਾ ਜੀ, ਸ਼ਾਹੂਕਾਰ ਕੋਲ ਚੱਲਦੇ ਹਾਂ ਜਿਹਦੇ ਕੋਲ ਤੁਸੀਂ ਕੰਮ ਕਰਦੇ ਹੋ। ਸਵੇਰ ਹੋਈ, ਪਿਤਾ ਤੇ ਪੁੱਤਰ ਸ਼ਾਹੂਕਾਰ ਕੋਲ ਗਏ।
ਕਹਿਣ ਲੱਗੇ, ਸ਼ਾਹੂਕਾਰ ਕਹਿਣ ਲੱਗਾ, ਆਓ ਜੀ ਕਿੱਧਰ ਆਏ ਹੋ? ਤੇ ਪਿਤਾ ਕਹਿਣ ਲੱਗਾ, ਜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਲਾਹੌਰ ਸ਼ਹਿਰ ਵਿੱਚ ਆਏ ਹੋਏ ਨੇ, ਸਾਡਾ ਮਨ ਕਰਦਾ ਕਿ ਆਪਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨ ਆਪਣੇ ਘਰ ਵਿੱਚ ਪਵਾਈਏ, ਲੰਗਰ ਪ੍ਰਸ਼ਾਦਾ ਛਕਾਈਏ, ਨਾਲ ਸੰਗਤਾਂ ਨੂੰ ਵੀ ਲੰਗਰ ਪ੍ਰਸ਼ਾਦਾ ਛਕਾਈਏ, ਤੇ ਆਪ ਜੀ ਕਿਤੇ ਕਿਰਪਾ ਕਰੋ, ਅਸੀਂ ਤੁਹਾਡੇ ਕੋਲ ਹੀ ਕੰਮ ਕਰਦੇ ਆਂ, ਕਿਤੇ ਪੰਜ ਸੌ ਰੁਪਈਆ ਸਾਨੂੰ ਉਧਾਰਾ ਦੇ ਦਿਓ, ਅਸੀਂ ਸਮੇਤ ਵਿਆਜ ਸਮੇਤ ਵਿਆਜ ਤੁਹਾਨੂੰ ਮੋੜ ਦਿਆਂਗੇ। ਤੇ ਸ਼ਾਹੂਕਾਰ ਕਹਿਣ ਲੱਗਾ, ਕੋਈ ਗੱਲ ਨਹੀਂ, ਜੇ ਤੁਸੀਂ ਆਏ ਹੋ ਕੰਮ ਤੇ ਮੇਰੇ ਕੋਲ ਹੀ ਕਰਦੇ ਹੋ, ਕੋਈ ਗੱਲ ਨਹੀਂ, ਤੁਹਾਨੂੰ ਪੰਜ ਸੌ ਰੁਪਇਆ ਦੇ ਦਿਆਂਗੇ। ਮੰਨ ਗਿਆ ਸ਼ਾਹੂਕਾਰ। ਜਦੋਂ ਮੰਨ ਗਿਆ ਤੇ ਪਿਤਾ ਤੇ ਪੁੱਤਰ ਘਰ ਆਏ। ਸ਼ਾਹੂਕਾਰ ਤੇ ਮੰਨ ਗਿਆ ਤੇ ਪਿਤਾ ਦਾ ਮਨ ਫੇਰ ਉਦਾਸ ਹੈ। ਪੁੱਤਰ ਕਹਿਣ ਲੱਗਾ, ਕੀ ਗੱਲ ਏ, ਕਾਹਤੋਂ ਉਦਾਸ ਹੋਣ? ਤੇ ਸ਼ਾਹੂਕਾਰ ਵੀ ਮੰਨ ਗਿਆ। ਕਹਿਣ ਲੱਗਾ, ਉਦਾਸ ਮੈਂ ਤਾਂ ਵਾਂ, ਸ਼ਾਹੂਕਾਰ ਤੇ ਪੰਜ ਸੌ ਰੁਪਇਆ ਦੇਣ ਨੂੰ ਮੰਨ ਗਿਆ ਹੈ, ਪਰ ਪਤਾ ਨਹੀਂ ਅਸੀਂ ਗਰੀਬ ਆਂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸਾਡੇ ਘਰ ਆਣ ਕਿ ਨਾ ਆਣ। ਗਰੀਬ ਬੰਦਾ ਤੇ ਸਾਰੇ ਪਾਸੇ ਦੁਖੀ ਰਹਿੰਦਾ ਨਾ, ਸਾਰੇ ਪਾਸੇ ਉਹਦਾ ਧਿਆਨ ਰਹਿੰਦਾ। ਕਹਿਣ ਲੱਗਾ, ਮੈਂ ਲਾਹੌਰ ਸ਼ਹਿਰ ਦੇ ਵਿੱਚ ਵੇਖਿਆ ਇੰਨੇ ਇੰਨੇ ਪੈਸੇ ਵਾਲੇ ਧਨਵਾਨ ਲੋਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਆਪਣੇ ਘਰ ਚਰਨ ਪਵਾਉਂਦੇ ਪਏ ਨੇ, ਪਤਾ ਨਹੀਂ ਸਾਡੇ ਗਰੀਬਾਂ ਘਰ ਆਣ ਕਿ ਨਾ ਆਣ। ਤੇ ਪੁੱਤਰ ਕਹਿਣ ਲੱਗਾ, ਪਿਤਾ ਜੀ ਮਨ ਹਲਕਾ ਨਾ ਕਰੋ, ਗੁਰੂ ਸਾਹਿਬ ਗਰੀਬ ਨਿਵਾਜ ਨੇ। ਸਾਡੇ ਗੁਰੂ ਸਾਹਿਬ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਸੇ ਦੇ ਘਰ ਚਰਨ ਪਾਣੇ ਹੋਣ ਨਾ, ਤੇ ਉਹ ਪਹਿਲਾਂ ਇਹ ਨਹੀਂ ਪੁੱਛਦੇ ਕਿ ਇਹਦੀ ਕੋਠੀ ਹੈ ਕਿ ਕੱਖਾਂ ਦੀ ਕੁੱਲੀ ਹੈ, ਕੋ ਪੈਸੇ ਬੈਂਕ 'ਚ ਹੈਗੇ ਨੇ ਕਿ ਜਾਂ ਨਹੀਂ ਹੈਗੇ, ਇਹ ਅਮੀਰ ਨੇ ਕਿ ਗਰੀਬ ਨੇ। ਨਾ ਨਾ ਨਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਰੀਬ ਦੇ ਘਰ ਵੀ ਖੁਸ਼ੀ ਨਾਲ ਜਾਂਦੇ ਨੇ, ਅਮੀਰ ਦੇ ਘਰ ਵੀ ਖੁਸ਼ੀ ਨਾਲ ਜਾਂਦੇ ਨੇ। ਕੋਈ ਗਰੀਬ ਯਾਦ ਕਰੇ ਉੱਥੇ ਵੀ ਚਲੇ ਜਾਂਦੇ ਨੇ, ਕੋਈ ਅਮੀਰ ਯਾਦ ਕਰੇ ਉੱਥੇ ਵੀ ਚਲੇ ਜਾਂਦੇ ਨੇ, ਕਿਰਪਾ ਇੱਕ ਸਾਰ ਵਰਤਾਉਂਦੇ ਨੇ। ਤੇ ਪੁੱਤਰ ਸਮਝਾਉਣ ਲੱਗਾ ਆਪਣੇ ਪਿਤਾ ਨੂੰ, ਕਹਿਣ ਲੱਗਾ, ਉਹ ਤੇ ਗਰੀਬ ਨਿਵਾਜ ਨੇ, ਆਪਾਂ ਬੇਨਤੀ ਕਰਦੇ ਹਾਂ ਜਾ ਕੇ ਜ਼ਰੂਰ ਸਾਡੇ ਘਰ ਆਣਗੇ। ਪਿਤਾ ਤੇ ਪੁੱਤਰ ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲ ਗਏ, ਜਾ ਕੇ ਬੇਨਤੀ ਕੀਤੀ, ਪਾਤਸ਼ਾਹ ਸਾਡੇ ਗਰੀਬਾਂ ਦੇ ਘਰ ਚਰਨ ਪਾਇਓ। ਜਿਹੜਾ ਵੇਖਦਾ ਸੀ ਡੇਟ, ਸੇਵਾਦਾਰ ਨੂੰ ਪੁੱਛਿਆ, ਜੀ ਕਿਸ ਦਿਨ ਦਿਨ ਖਾਲੀ ਏ? ਸੇਵਾਦਾਰ ਨੇ ਦਿਨ ਦੇ ਦਿੱਤਾ ਕਿ ਫਲਾਣੇ ਫਲਾਣੇ ਦਿਨ ਨੂੰ ਆਪਾਂ ਤੁਹਾਡੇ ਘਰ ਆਵਾਂਗੇ। ਹੁਣ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੀ ਬੇਨਤੀ ਮੰਨ ਲਈ ਤੇ ਸ਼ਾਹੂਕਾਰ ਨੇ ਵੀ ਬੇਨਤੀ ਮੰਨ ਲਈ। ਹੁਣ ਘਰ ਚਾਹੋਂ ਚਾਈ ਘਰ ਆਪਣੇ ਆ ਗਏ ਨੇ, ਪਿਤਾ ਵੀ ਆ ਗਿਆ, ਪੁੱਤਰ ਵੀ ਆ ਗਿਆ। ਦਿਨ ਉਡੀਕਦੇ ਪਏ ਨੇ, ਜਦੋਂ ਹੁਣ ਦਿਨ ਜਿਹੜਾ ਰੱਖਿਆ ਉਹ ਤੇ ਫਿਰ ਨਜ਼ਦੀਕ ਆ ਹੀ ਜਾਂਦਾ ਨਾ। ਤਿੰਨ ਚਾਰ ਦਿਨ ਰਹਿ ਗਏ ਤੇ ਪਿਤਾ ਨੂੰ ਪੁੱਤਰ ਕਹਿਣ ਲੱਗਾ, ਪਿਤਾ ਜੀ ਹੁਣ ਤਿੰਨ ਚਾਰ ਦਿਨ ਰਹਿ ਗਏ ਨੇ, ਸ਼ਾਹੂਕਾਰ ਕੋ ਚੱਲੀਏ ਤੇ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਕਰੀਏ। ਪਿਤਾ ਨੂੰ ਪੁੱਤਰ ਕਹਿਣ ਲੱਗਾ, ਪਿਤਾ ਜੀ ਆਪਾਂ ਚੱਲੀਏ ਜਾ ਕੇ ਸ਼ਾਹੂਕਾਰ ਕੋਲ ਮਾਇਆ ਲਿਆਈਏ, ਮਠਿਆਈਆਂ ਕੱਢਣ ਨੂੰ ਵੀ ਟਾਈਮ ਲੱਗਣਾ ਲੱਗ।
ਪਿਤਾ ਤੇ ਪੁੱਤਰ ਨੇ ਸਲਾਹ ਕੀਤੀ, ਆਪਾਂ ਜਾਂਦੇ ਹਾਂ ਸ਼ਾਹੂਕਾਰ ਕੋਲ। ਜਦੋਂ ਸ਼ਾਹੂਕਾਰ ਕੋਲ ਗਏ, ਕਹਿਣ ਲੱਗੇ ਜੀ ਤਿੰਨ ਚਾਰ ਦਿਨ ਰਹਿ ਗਏ ਨੇ, ਗੁਰੂ ਸਾਹਿਬ ਨੇ ਸਾਡੇ ਘਰ ਆਉਣਾ ਹੈ, ਤੇ ਆਪ ਜੀਆਂ ਨੂੰ ਆਪਾਂ ਮਾਇਆ ਦੀ ਬੇਨਤੀ ਕੀਤੀ ਸੀ ਪੰਜ ਸੌ ਰੁਪਏ ਦੀ, ਉਹ ਸਾਨੂੰ ਪੰਜ ਸੌ ਰੁਪਇਆ ਦੇ ਦਿਓ। ਸ਼ਾਹੂਕਾਰ ਕਹਿਣ ਲੱਗਾ, ਤੁਸੀਂ ਕਿਹੜੇ ਮੇਰੇ ਕੋਲ ਜਮ੍ਹਾਂ ਕਰਾ ਕੇ ਗਏ? ਤੁਸੀਂ ਮੇਰੇ ਕੋਲ ਜਮ੍ਹਾਂ ਕਰਾ ਕੇ ਗਏ ਸੀ, ਤੁਹਾਨੂੰ ਦੇ ਕੇ ਤਾਂ ਲੈਣੇ ਕਿੱਥੋਂ ਨੇ? ਮੈਂ ਨਹੀਂ ਕੋਈ ਪੈਸਾ ਪੂਸਾ ਦੇਣਾ ਤੁਹਾਨੂੰ। ਬੇਈਮਾਨ ਹੋ ਗਿਆ, ਮੁੱਕਰ ਗਿਆ। ਹੁਣ ਗਰੀਬ ਬੰਦੇ ਦਾ ਕਿਹੜਾ ਕੋਈ ਜ਼ੋਰ ਹੁੰਦਾ? ਵੱਧ ਤੋਂ ਵੱਧ ਗਰੀਬ ਬੰਦਾ ਰੋ ਹੀ ਸਕਦਾ, ਹੋਰ ਕੀ ਕਰ ਸਕਦਾ? ਗਰੀਬ ਬੰਦਾ ਕਿਸੇ ਅਮੀਰ ਦੇ ਗਲ ਥੋੜ੍ਹਾ ਪੈ ਸਕਦਾ। ਉਹ ਕਹਿਣ ਲੱਗਾ, ਤੁਸੀਂ ਮੇਰੇ ਕੋਲ ਜਮ੍ਹਾਂ ਕਰਾ ਕੇ ਗਏ ਸੀ, ਮੈਂ ਤੁਹਾਨੂੰ ਕੋਈ ਲਿਖ ਕੇ ਦੇ ਦਿੱਤਾ ਸੀ? ਮੈਂ ਨਹੀਂ ਦਿੰਦਾ, ਤੁਹਾਨੂੰ ਦੇ ਕੇ ਲੈਣੇ ਕਿੱਥੋਂ ਨੇ? ਹੁਣ ਪਿਤਾ ਵੀ ਉਦਾਸ ਹੋ ਗਿਆ, ਪੁੱਤਰ ਵੀ ਉਦਾਸ ਹੋ ਗਿਆ। ਘਰ ਆ ਗਏ, ਮਨ ਮਨ ਵਿਚਾਰ ਕਰਦੇ ਨੇ, ਕੀ ਕਰੀਏ ਹੁਣ, ਤਿੰਨ ਚਾਰ ਦਿਨ ਨੂੰ ਗੁਰੂ ਸਾਹਿਬ ਜੀ ਨੇ ਵੀ ਆ ਜਾਣਾ, ਚਰਨ ਪਾਣੇ ਨੇ, ਘਰ ਵਿੱਚ ਬੜੀ ਬੇਇੱਜ਼ਤੀ ਹੋਏਗੀ, ਸੰਗਤਾਂ ਨੇ ਵੀ ਆਉਣਾ, ਗੁਰੂ ਸਾਹਿਬ ਜੀ ਨੇ ਵੀ ਆਉਣਾ, ਤੇ ਕੀ ਕਰਾਂਗੇ, ਬੜੀ ਬੇਇੱਜ਼ਤੀ ਹੋਣੀ, ਆਪਾਂ ਤੇ ਲੰਗਰ ਪ੍ਰਸ਼ਾਦੇ ਦਾ ਕਿਹਾ ਹੋਇਆ, ਲਿਖਾਇਆ ਹੋਇਆ। ਫਿਰ ਪੁੱਤਰ ਸਲਾਹ ਦਿੰਦਾ ਪਿਤਾ ਨੂੰ, ਕਹਿਣ ਲੱਗਾ ਅਸੀਂ ਇਸ ਤਰ੍ਹਾਂ ਕਰਦੇ ਹਾਂ, ਜੇ ਲੰਗਰ ਪ੍ਰਸ਼ਾਦਾ ਤੇ ਆਪਾਂ ਕਰਨਾ ਹੀ ਕਰਨਾ, ਆਪਾਂ ਇਸ ਤਰ੍ਹਾਂ ਕਰਦੇ ਹਾਂ, ਸ਼ਾਹੂਕਾਰ ਦੀ ਦੁਕਾਨ ਤੋਂ ਪੰਜ ਸੌ ਰੁਪਈਆ ਚੋਰੀ ਕੱਢ ਲਿਆਉਂਦੇ ਹਾਂ, ਰਾਤ ਨੂੰ ਜਾਵਾਂਗੇ, ਕੱਢ ਲਿਆਵਾਂਗੇ, ਸਿਰਫ ਪੰਜ ਸੌ ਹੀ ਲਿਆਵਾਂਗੇ, ਤੇ ਚੋਰੀ ਦੇ ਇਰਾਦੇ ਨਾਲ ਨਹੀਂ ਲਿਆਵਾਂਗੇ ਪੰਜ ਸੌ ਰੁਪਈਆ ਕੱਢ ਕੇ, ਪਰ ਚੋਰੀ ਦੇ ਇਰਾਦੇ ਨਾਲ ਨਹੀਂ। ਲੰਗਰ ਪ੍ਰਸ਼ਾਦਾ ਜਦੋਂ ਕਰ ਦਾਂਗੇ ਨਾ ਗੁਰੂ ਸਾਹਿਬ ਜੀ ਦਾ, ਸੰਗਤ ਦਾ, ਬਾਅਦ ਚ ਦੱਸ ਵੀ ਦਿਆਂਗੇ ਕਿ ਆਪਾਂ ਤੁਹਾਡਾ ਪੰਜ ਸੌ ਰੁਪਇਆ ਲਿਆਂਦਾ ਸੀ। ਚਾਹੇ ਸ਼ਾਹੂਕਾਰ ਸਾਨੂੰ ਮਾਰ ਦੇਵੇ, ਚਾਹੇ ਕੋਈ ਸਜ਼ਾ ਦੇ ਦੇਵੇ, ਜਿਸ ਤਰ੍ਹਾਂ ਵੀ ਸ਼ਾਹੂਕਾਰ ਦੀ ਮਰਜ਼ੀ ਹੋਵੇ ਉਹ ਕਰ ਲਵੇ, ਪਰ ਹੁਣ ਸਾਨੂੰ ਲੋੜ ਏ, ਹੁਣ ਅਸੀਂ ਉਹਦੀ ਦੁਕਾਨ ਦੇ ਵਿੱਚੋਂ ਰਾਤ ਨੂੰ ਜਾਵਾਂਗੇ ਤੇ ਪੰਜ ਸੌ ਰੁਪਇਆ ਕੱਢ ਲਿਆਵਾਂਗੇ। ਪਹਿਲਾਂ ਤੇ ਪਿਤਾ ਮੰਨਿਆ ਨਹੀਂ, ਕਹਿਣ ਲੱਗਾ ਜੀ ਨਹੀਂ, ਇਸ ਤਰ੍ਹਾਂ ਨਹੀਂ ਕਰਨਾ, ਇਹ ਚੋਰੀ ਮਾੜੀ ਗੱਲ ਏ। ਤੇ ਪੁੱਤਰ ਕਹਿਣ ਲੱਗਾ, ਆਪਾਂ ਕਿਹੜਾ ਕੋਈ ਮਾੜੇ ਕੰਮ ਵਾਸਤੇ ਕਰਨੀ, ਸੇਵਾ ਵਾਸਤੇ ਹੀ ਕਰਨੀ ਏ, ਆਪਾਂ ਕਿਹੜਾ ਕੋਈ ਮਾੜੇ ਕੰਮ ਵਾਸਤੇ ਕਰਨੀ। ਤੇ ਪਿਤਾ ਕਹਿਣ ਲੱਗਾ, ਮਾੜੇ ਕੰਮ ਵਾਸਤੇ ਤੇ ਨਹੀਂ ਕਰਨੀ, ਜੇ ਪਤਾ ਲੱਗ ਗਿਆ ਤੇ ਬਹੁਤ ਔਖਾ ਹੋਏਗਾ, ਤੇ ਜੇ ਕਿਤੇ ਕੋਈ ਹੋਰ ਗੱਲ ਬਣ ਗਈ ਤੇ ਮਾਰੇ ਜਾਵਾਂਗੇ। ਤੇ ਪੁੱਤਰ ਕਹਿਣ ਲੱਗਾ, ਉੱਦਾਂ ਵੀ ਤੇ ਮਾਰੀ ਮਾਰੀ ਗਏ ਆਪਾਂ, ਗੁਰੂ ਸਾਹਿਬ ਨੇ ਜਦੋਂ ਆ ਜਾਣਾ ਲੰਗਰ ਪ੍ਰਸ਼ਾਦਾ ਨਾ ਛਕਾਇਆ, ਵੈਸੇ ਵੀ ਤੇ ਮਾਰੀ ਗਏ ਆ। ਮੁੱਕਦੀ ਗੱਲ ਇਹ, ਪਿਤਾ ਵੀ ਮੰਨ ਗਿਆ, ਪੁੱਤਰ ਤੇ ਪਿਤਾ ਰਾਤ ਨੂੰ ਅੱਜ ਗਏ ਨੇ ਉਹਦੀ ਦੁਕਾਨ ਤੇ। ਤੇ ਪਹਿਲਿਆਂ ਸਮਿਆਂ ਦੇ ਵਿੱਚ ਨਾ ਘਰਾਂ ਦੇ ਉੱਪਰ ਮੋਘੇ ਰੱਖੇ ਹੁੰਦੇ ਸਨ, ਖੱਪਾ ਜਿਹਾ ਰੱਖਿਆ ਹੁੰਦਾ ਸੀ ਛੱਤ ਤੇ। ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਤੇ ਖਿੜਕੀਆਂ ਆ ਗਈਆਂ ਨਾ, ਉਹ ਧੁੱਪ ਵਾਸਤੇ ਰੱਖਿਆ ਹੁੰਦਾ ਸੀ ਕਿ ਚਲੋ ਅੰਦਰ ਧੁੱਪ ਆ ਜਾਵੇ। ਉਹਨਾਂ ਰੱਖੇ ਹੁੰਦੇ ਸੀ, ਥੋੜ੍ਹਾ ਜਿਹਾ ਵਿੱਚ ਖਾਨਾ ਖਾਲੀ ਰੱਖਿਆ ਹੁੰਦਾ ਸੀ ਕਿ ਚਲੋ ਧੁੱਪ ਆ ਜਾਵੇ, ਜਾਂ ਦਾਣੇ ਸੁੱਕਣੇ ਪਾਣੇ ਤੇ ਉੱਥੋਂ ਹੀ ਥੱਲੇ ਨੂੰ ਸੁੱਟ ਦਿੰਦੇ ਸੀ ਲੋਕ, ਉਹ ਜਿਹੜਾ ਮੋਘਾ ਜਿਹਾ ਰੱਖਿਆ ਹੁੰਦਾ ਸੀ।
ਤੇ ਪੁੱਤਰ ਕਹਿਣ ਲੱਗਾ ਪਿਤਾ ਨੂੰ, ਕਹਿੰਦਾ ਮੋਘੇ ਵਿੱਚੋਂ ਉਤਰਾਂਗੇ, ਪੱਥਰ ਪਾਸੇ ਕਰਕੇ ਪੰਜ ਸੌ ਰੁਪਏ ਕੱਢਾਂਗੇ, ਜ਼ਿਆਦਾ ਨਹੀਂ ਕੱਢਦੇ, ਗਿਣ ਕੇ ਪੰਜ ਸੌ ਜਿੰਨੀ ਲੋੜ ਏ ਉਨਾ ਕੱਢਾਂਗੇ। ਹੁਣ ਪਿਤਾ ਤੇ ਪੁੱਤਰ ਫਿਰ ਗਏ ਦੁਕਾਨ ਤੇ, ਉੱਪਰ ਮੋਘੇ ਤੇ ਚੜ੍ਹ ਗਏ, ਪੱਥਰ ਕੀਤਾ ਪਾਸੇ, ਪੁੱਤਰ ਨੂੰ ਥੱਲੇ ਉਤਾਰਿਆ ਗਿਆ। ਜਦੋਂ ਪੁੱਤਰ ਨੂੰ ਥੱਲੇ ਉਤਾਰਿਆ ਤੇ ਉਤਰਨਾ ਸੀ ਥੱਲੇ ਨੂੰ, ਜਦੋਂ ਥੱਲੇ ਨੂੰ ਉਤਰਨਾ ਫਿਰ ਤੇ ਵੇਟ ਥੱਲੇ ਨੂੰ ਜਾਂਦਾ ਨਾ, ਭਾਰ ਥੱਲੇ ਨੂੰ ਜਾਂਦਾ। ਉਤਰ ਗਿਆ ਪੁੱਤਰ ਥੱਲੇ, ਪੰਜ ਸੌ ਰੁਪਇਆ ਤਿਜੋਰੀ ਚੋਂ ਗਿਣ ਕੇ ਕੱਢ ਲਿਆ, ਕਿਉਂਕਿ ਪਤਾ ਸੀ ਕੰਮ ਤੇ ਉਹਦੇ ਕੋਲ ਹੀ ਕਰਦੇ ਸੀ। ਹੁਣ ਸਾਡੇ ਕੋਲ ਜਿਹੜਾ ਕੰਮ ਕਰਦਾ ਹੋਵੇ ਉਹਨੂੰ ਪਤਾ ਹੀ ਹੁੰਦਾ ਕਿ ਇਹਦੇ ਬੱਚੇ ਬਾਹਰ ਨੇ, ਇਹਦੇ ਬੱਚੇ ਇੱਥੇ ਨੇ, ਇੱਥੇ ਇੱਥੇ ਪੈਸੇ ਰੱਖਦਾ, ਇਸ ਟਾਈਮ ਤੇ ਸੌਂਦਾ, ਇਸ ਟਾਈਮ ਤੇ ਖਾਂਦਾ, ਸਾਰਾ ਪਤਾ ਹੀ ਹੁੰਦਾ ਬੰਦੇ ਨੂੰ, ਪਤਾ ਹੀ ਹੁੰਦਾ ਸਾਰਾ। ਪੰਜ ਸੌ ਰੁਪਇਆ ਪੁੱਤਰ ਨੇ ਗਿਣ ਕੇ ਕੱਢ ਲਿਆ, ਪੋਟਲੀ ਵਿੱਚ ਪਾ ਲਿਆ ਤੇ ਤਾਂਹ ਨੂੰ ਚੜ੍ਹਨ ਲੱਗਾ। ਜਦੋਂ ਤਾਂਹ ਨੂੰ ਚੜ੍ਹਨ ਲੱਗਾ ਨਾ ਪੁੱਤਰ, ਤੇ ਉਤਰਨ ਸਮੇਂ ਤੇ ਥੱਲੇ ਨੂੰ ਭਾਰ ਸੀ, ਹੁਣ ਤਾਂਹ ਨੂੰ ਚੜ੍ਹਨ ਲੱਗੇ ਤੇ ਤਾਂਹ ਨੂੰ ਸਾਰਾ ਆਪਣਾ ਵੇਟ ਚੱਕਣਾ ਪੈਣਾ। ਤੇ ਮੋਘਾ ਵੀ ਛੋਟਾ ਸੀ, ਸਿਰ ਕੱਢਿਆ ਤੇ ਸਰੀਰ ਨਿਕਲੇ ਹੀ ਨਾ ਬਾਹਰ ਨੂੰ। ਜਦੋਂ ਸਰੀਰ ਬਾਹਰ ਨੂੰ ਨਾ ਨਿਕਲੇ, ਬੜਾ ਪਿਤਾ ਨੇ ਯਤਨ ਕੀਤਾ, ਨਹੀਂ ਸਰੀਰ ਬਾਹਰ ਨਿਕਲਿਆ। ਉਧਰੋਂ ਰਾਤ ਦਾ ਸਮਾਂ ਹੀ, ਦਿਨ ਵੀ ਚੜ੍ਹਨ ਵਾਲਾ ਹੋ ਗਿਆ। ਜ਼ੋਰ ਬੜਾ ਲਾਣ, ਗੱਲ ਨਾ ਬਣੇ। ਤੇ ਪਿਤਾ ਵੀ ਕਹੇ ਤੇ ਪੁੱਤਰ ਵੀ ਕਹੇ, ਜੇ ਫੜੇ ਗਏ ਨਾ ਤੇ ਲੋਕਾਂ ਨੇ ਕਹਿਣਾ ਗੁਰੂ ਦੇ ਸਿੱਖ ਤੇ ਚੋਰ ਹੁੰਦੇ ਨੇ, ਗੁਰੂ ਦੇ ਸਿੱਖ ਚੋਰ ਹੁੰਦੇ ਨੇ। ਗੁਰੂ ਨੂੰ ਲੋਕੀ ਫਿਰ ਗੱਲਾਂ ਕਰਨਗੇ ਕਿ ਗੁਰੂ ਦੇ ਸਿੱਖ ਐਵੇਂ ਦੇ ਹੁੰਦੇ। ਤੇ ਫਿਰ ਕੱਲਾ ਸਾਡੇ ਤੇ ਨਹੀਂ ਗੱਲਾਂ ਹੋਣੀਆਂ, ਸਾਰਿਆਂ ਤੇ ਹੋਣੀਆਂ ਕਿ ਜਿਹੜੇ ਵੀ ਕੋਈ ਗੁਰੂ ਦੀ ਸੇਵਾ ਕਰਦੇ ਹੋਣੇ ਨੇ ਉਹ ਇਸ ਤਰ੍ਹਾਂ ਹੀ ਕਰਦੇ ਹੋਣੇ ਚੋਰੀ ਦੇ ਪੈਸੇ ਨਾਲ। ਮਨ ਹੀ ਮਨ ਆਪਸ 'ਚ ਗੱਲਾਂ ਕਰਨ ਲੱਗ ਪਏ, ਦੋਵੇਂ ਆਪਸ 'ਚ ਵਿਚਾਰਾਂ ਕਰਨ ਲੱਗ ਪਏ, ਦਿਨ ਚੜ੍ਹਨ ਵਾਲਾ, ਹੁਣ ਕੀ ਕਰੀਏ? ਤੇ ਪੁੱਤਰ ਕਹਿਣ ਲੱਗਾ ਪਿਤਾ ਨੂੰ, ਇਸ ਤਰ੍ਹਾਂ ਕਰੋ ਪਿਤਾ ਜੀ, ਮੇਰਾ ਸਿਰ ਵੱਢ ਦਿਓ, ਕਿਉਂਕਿ ਸਿਰ ਮੇਰਾ ਤਾਂਹ ਆ ਗਿਆ, ਮੇਰਾ ਸਿਰ ਵੱਢ ਦਿਓ, ਕਿਉਂਕਿ ਜੇ ਮੈਨੂੰ ਸਾਨੂੰ ਇੱਥੇ ਵੇਖ ਲਿਆ ਤੇ ਬੜਾ ਔਖਾ ਹੋ ਜਾਣਾ। ਮੇਰਾ ਸਿਰ ਵੱਢ ਕੇ ਤੁਸੀਂ ਨਾਲ ਲੈ ਜਾਓ, ਧੜ ਕਿਹੜਾ ਕਿਸੇ ਨੇ ਪਛਾਣਨਾ, ਧੜ ਤੇ ਕਿਸੇ ਨੇ ਨਹੀਂ ਪਛਾਣਨਾ। ਤੇ ਪਿਤਾ ਕਹਿਣ ਲੱਗਾ, ਪੁੱਤਰਾ ਐਵੇਂ ਦੀ ਗੱਲ ਨਾ ਕਰ, ਮੇਰਾ ਕੱਲਾ ਕੱਲਾ ਤੂੰ ਪੁੱਤਰ ਏ, ਮੇਰਾ ਕਿਹੜਾ ਸੰਸਾਰ ਤੇ ਕੋਈ ਹੈਗਾ ਹੋਰ, ਤੇ ਮੈਂ ਤੇ ਬੜੀਆਂ ਰੀਝਾਂ ਲਾਈਆਂ ਤੇਰੇ ਨਾਲ ਕਿ ਤੇਰਾ ਇੱਦਾਂ ਵਿਆਹ ਕਰਾਂਗਾ, ਇੱਦਾਂ ਕਾਰ ਵਿਹਾਰ ਕਰਾਂਗਾ, ਤੇ ਇਹ ਕਿਹੜਾ ਕੰਮ ਤੂੰ ਮੈਨੂੰ ਕਹੀ ਜਾਂਦਾ, ਮੈਂ ਨਹੀਂ ਇਹ ਕੰਮ ਕਰ ਸਕਦਾ, ਅਸੀਂ ਤੇ ਮਰ ਜਾਂਗੇ। ਤੇ ਪੁੱਤਰ ਕਹਿਣ ਲੱਗਾ, ਵੈਸੇ ਵੀ ਜੇ ਫੜੇ ਗਏ ਤਾਂ ਵੀ ਮਰ ਹੀ ਜਾਣਾ, ਤਾਂ ਕਿਹੜਾ ਆਪਾਂ ਜਿਉਂਦੇ ਰਹਿਣਾ। ਤੁਸੀਂ ਪਿਤਾ ਜੀ ਸੇਵਾ ਕਰਨੀ ਹੈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਤੇ ਤੁਸੀਂ ਇਸ ਤਰ੍ਹਾਂ ਕਰੋ ਮੇਰਾ ਸਿਰ ਵੱਢ ਦਿਓ, ਕੋਈ ਗੱਲ ਨਹੀਂ, ਮੇਰਾ ਸਿਰ ਵੱਢ ਕੇ ਲੈ ਜਾਓ, ਧੜ ਕਿਹੜਾ ਕਿਸੇ ਨੇ ਪਛਾਣਨਾ। ਪਿਤਾ ਨੇ ਫਿਰ ਪੁੱਤਰ ਦਾ ਹੁਕਮ ਮੰਨ ਕੇ ਜਦੋਂ ਸਿਰ ਤੇ ਤਲਵਾਰ ਚਲਾਈ ਨਾ, ਕਿਰਪਾਨ ਚਲਾਈ, ਸਿਰ ਵੱਢ ਦਿੱਤਾ। ਇੱਕ ਝੋਲੀ ਵਿੱਚ ਆਪਣੇ ਪੁੱਤਰ ਦਾ ਸਿਰ ਪਾ ਲਿਆ, ਇੱਕ ਪੋਟਲੀ 'ਚ ਮਾਇਆ ਫੜ ਲਈ, ਧੜ ਥੱਲੇ ਡਿੱਗ ਪਿਆ। ਘਰ ਆਇਆ, ਆ ਕੇ ਘਰ ਘਰ ਦੇ ਕਮਰੇ ਦੇ ਵਿੱਚ ਇੱਕ ਮੰਜੇ ਤੇ ਆਪਣੇ ਪੁੱਤਰ ਦਾ ਸਿਰ ਰੱਖ ਦਿੱਤਾ, ਸੀਸ ਰੱਖ ਦਿੱਤਾ, ਉੱਤੇ ਕੱਪੜਾ ਪਾ ਦਿੱਤਾ, ਬਾਹਰੋਂ ਕੁੰਡਾ ਲਾ ਦਿੱਤਾ, ਬਾਹਰੋਂ ਕੁੰਡਾ ਲਾ ਦਿੱਤਾ, ਜਿਵੇਂ ਕੁਝ ਹੋਇਆ ਹੀ ਨਹੀਂ। ਉਧਰੋਂ ਦਿਨ ਚੜ੍ਹਿਆ, ਜਦੋਂ ਦਿਨ ਚੜ੍ਹਨਾ ਹੀ ਸੀ ਕਿਉਂਕਿ ਰਾਤ ਦੇ ਬਾਅਦ ਦਿਨ ਚੜ੍ਹਨਾ ਸੀ। ਸ਼ਾਹੂਕਾਰ ਆਪਣੀ ਦੁਕਾਨ ਤੇ ਗਿਆ। ਜਦੋਂ ਉਹਨੇ ਦੇਖਿਆ ਨਾ ਦੁਕਾਨ ਤੇ ਜਾ ਕੇ ਤੇ ਸਰੀਰ ਪਿਆ ਕਿਸੇ ਦਾ, ਉਹ ਤੇ ਡਰ ਗਿਆ, ਕਹਿਣ ਲੱਗਾ ਇਹ ਤੇ ਕਿਸੇ ਦਾ ਕਤਲ ਹੋ ਗਿਆ ਮੇਰੀ ਦੁਕਾਨ 'ਚ, ਰਾਜਾ ਆਵੇਗਾ ਮੈਨੂੰ ਫੜ ਕੇ ਲੈ ਜਾਏਗਾ, ਮੈਨੂੰ ਕਾਤਲ ਸਮਝਣਗੇ, ਹੁਣ ਕੀ ਬਣੇਗਾ। ਮਨ ਹੀ ਮਨ ਸ਼ਾਹੂਕਾਰ ਵਿਚਾਰ ਕਰਦਾ, ਕਿਹਨੂੰ ਬੁਲਾਈਏ, ਕੀ ਕਰੀਏ। ਫਿਰ ਸੋਚਦਾ ਕਿ ਉਸ ਗੁਰਸਿੱਖ ਨੂੰ ਬੁਲਾਉਂਦੇ ਹਾਂ। ਉਸ ਗੁਰਸਿੱਖ ਦਾ ਨਾਂ ਸੀ ਜੀ ਸੰਮਣ, ਤੇ ਜਿਹਦਾ ਸਿਰ ਵੱਢਿਆ ਪੁੱਤਰ ਦਾ ਉਹਦਾ ਨਾਂ ਸੀ ਮੂਸਣ। ਕਹਿਣ ਲੱਗਾ ਸ਼ਾਹੂਕਾਰ, ਉਸ ਗੁਰਸਿੱਖ ਨੂੰ ਬੁਲਾਉਂਦੇ ਆ ਕਿਉਂਕਿ ਉਹ ਅੱਗੇ ਵੀ ਸਾਡੇ ਘਰ ਕੰਮ ਕਰਦਾ ਹੈ, ਉਹ ਜਦੋਂ ਕੋਈ ਨਾ ਕੋਈ ਇੱਥੋਂ ਲਿਜਾਵੇਗਾ ਸਰੀਰ ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ। ਗਿਆ ਸ਼ਾਹੂਕਾਰ ਫਿਰ ਪਿਤਾ ਦੇ ਕੋਲ, ਗੁਰਸਿੱਖ ਦੇ ਕੋਲ, ਸੰਮਣ ਦੇ ਕੋਲ ਗਿਆ। ਕਹਿਣ ਲੱਗਾ ਸੰਮਣ, ਮੇਰੀ ਦੁਕਾਨ ਤੇ ਕਿਸੇ ਦਾ ਸਰੀਰ ਪਿਆ ਤੇ ਤੂੰ ਏਦਾਂ ਕਰ, ਉਹ ਸਰੀਰ ਨੂੰ ਚੁੱਕ ਕੇ ਕਿਤੇ ਬਾਹਰ ਛੱਡ ਆ, ਪੈਸੇ ਜਿੰਨੇ ਕਹੇਂਗਾ ਦੇ ਦਿਆਂਗਾ। ਤੂੰ ਪੰਜ ਸੌ ਮੰਗਦਾ ਸੀ ਨਾ, ਪੰਜ ਸੌ ਕਹੇਂਗਾ ਪੰਜ ਸੌ ਦੇ ਦਿਆਂਗਾ, ਹਜ਼ਾਰ ਕਹੇਂਗਾ ਹਜ਼ਾਰ ਦੇ ਦਿਆਂਗਾ, ਵੱਧ ਕਹੇਂਗਾ ਵੱਧ ਵੀ ਦੇ ਦਿਆਂਗਾ, ਜਿੰਨੇ ਪੈਸੇ ਕਹੇਂਗਾ ਉਨੇ ਦੇ ਦਿਆਂਗਾ। ਪਰ ਉਹ ਸਰੀਰ ਚੁੱਕ ਕੇ ਛੱਡ ਆ, ਕਿਉਂਕਿ ਉਹਦਾ ਸਿਰ ਵੀ ਨਹੀਂ ਹੈਗਾ ਤੇ ਮੇਰੇ ਤੇ ਇਲਜ਼ਾਮ ਲੱਗ ਜਾਣਾ ਕਿ ਤੂੰ ਮਾਰਿਆ, ਪੈਸੇ ਜਿੰਨੇ ਕਹੇਂਗਾ ਦੇ ਦਿਆਂਗਾ। ਤੇ ਗੁਰਸਿੱਖ ਕਹਿਣ ਲੱਗਾ, ਸੰਮਣ ਕਹਿਣ ਲੱਗਾ, ਨਾ ਨਾ ਸ਼ਾਹੂਕਾਰ ਜੀ, ਅਸੀਂ ਲਾਲਚੀ ਨਹੀਂ ਹੈਗੇ, ਅਸੀਂ ਤੁਹਾਡੇ ਕੋਲ ਕੰਮ ਕੀਤਾ ਸਾਰੀ ਉਮਰ, ਸਾਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਤੁਸੀਂ ਕਹਿੰਦੇ ਹੋ ਸਰੀਰ ਚੁੱਕ ਕੇ ਛੱਡ ਆਓ, ਮੈਂ ਉੱਦਾਂ ਹੀ ਛੱਡ ਆਉਣਾ, ਬਿਨਾਂ ਪੈਸੇ ਤੋਂ ਛੱਡ ਆਵਾਂਗਾ। ਫਿਰ ਗਿਆ ਉਸਦੇ ਸ਼ਾਹੂਕਾਰ ਦੀ ਦੁਕਾਨ ਤੇ ਸੰਮਣ, ਮੂਸਨ ਦਾ ਸਰੀਰ ਜਿਹੜਾ ਪਿਆ ਸੀ ਦੁਕਾਨ ਤੇ, ਕਿਉਂਕਿ ਉਹਦਾ ਤੇ ਪੁੱਤਰ ਸੀ ਨਾ ਸੰਮਣ ਦਾ। ਬੋਰੀ ਦਿੱਤੀ ਸ਼ਾਹੂਕਾਰ ਨੇ, ਬੋਰੀ 'ਚ ਪਾਇਆ ਸਰੀਰ ਤੇ ਮਾਰੀ ਮੋਢੇ ਬੋਰੀ, ਚੁੱਕ ਕੇ ਬਾਹਰ ਨੂੰ ਤੁਰ ਪਿਆ। ਸ਼ੱਕ ਕਿਸੇ ਨੇ ਸੀ ਨਹੀਂ ਕਰਨਾ, ਕਿਉਂਕਿ ਸ਼ੱਕ ਕਿਹਨੇ ਕਰਨਾ ਸੀ, ਲੋਕਾਂ ਨੂੰ ਪਤਾ ਹੀ ਸੀ ਕਿ ਅੱਗੇ ਵੀ ਸ਼ਾਹੂਕਾਰ ਦੇ ਕੋਲ ਇਹ ਕੰਮ ਕਰਦਾ। ਹੁਣ ਬੋਰੀ ਸ਼ਾਹੂਕਾਰ ਨੇ ਕਿਹਾ ਸਰੀਰ ਬਾਹਰ ਸੁੱਟਿਆ ਹੀ ਕਿਧਰੇ, ਹੁਣ ਸ਼ਾਹੂਕਾਰ ਨੂੰ ਕੀ ਲੱਗੇ, ਦੁਕਾਨ ਤੋਂ ਤੇ ਸਰੀਰ ਲੈ ਹੀ ਗਿਆ ਨਾ ਉਹ। ਉਹ ਫਿਰ ਘਰ ਲੈ ਗਿਆ ਆਪਣੇ, ਉੱਥੇ ਜਿੱਥੇ ਸਿਰ ਰੱਖਿਆ ਸੀ, ਸੀਸ ਰੱਖਿਆ ਸੀ ਆਪਣੇ ਪੁੱਤਰ ਦਾ, ਉੱਥੇ ਸਰੀਰ ਵੀ ਰੱਖ ਦਿੱਤਾ, ਚਾਦਰ ਪਾ ਦਿੱਤੀ, ਕੁੰਡਾ ਲਾ ਦਿੱਤਾ। ਘਰ ਵਿੱਚ ਚਾਈਂ ਚਾਈਂ ਕੰਮ ਕਰਦਾ, ਹਲਵਾਈ ਮੰਗਾਏ ਗਏ, ਮੰਗਾ ਕੇ ਹਲਵਾਈ ਮਠਿਆਈਆਂ ਬਣਵਾਉਂਦਾ। ਸੰਗਤ ਜੀ, ਜਿਹਦੇ ਘਰ ਜਵਾਨ ਪੁੱਤਰ ਦਾ ਸਰੀਰ ਪਿਆ ਹੋਵੇ ਨਾ, ਸੇਵਾ ਕਰਨੀ ਬੜੀ ਔਖੀ ਜੀ।
ਕਿਸ ਤਰ੍ਹਾਂ ਉਹ ਸੇਵਾ ਕਰਦਾ ਹੋਏਗਾ ਗੁਰੂ ਦਾ ਪਿਆਰਾ। ਪਰ ਚਾਈਂ ਚਾਈਂ ਸੇਵਾ ਕਰਦਾ ਹਲਵਾਈ, ਜਦੋਂ ਮਾਰਦਾ ਨਾ ਆਵਾਜ਼, ਮੈਨੂੰ ਆਹ ਚੀਜ਼ ਚਾਹੀਦੀ, ਲਿਆ ਕੇ ਦਿੰਦਾ। ਮਠਿਆਈਆਂ ਕਢਾਈਆਂ ਘਰ ਦੇ ਵਿੱਚ, ਪੂਰੀ ਤਿਆਰੀ ਕੀਤੀ। ਅੱਜ ਉਹ ਸਮਾਂ ਆਇਆ ਜਦੋਂ ਮਾਲਕ ਘਰ ਵਿੱਚ ਆਣੇ ਨੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਚਰਨ ਪਾਣੇ ਘਰ ਦੇ ਵਿੱਚ। ਸੇਵਾ ਕਰਨੀ ਬੜੀ ਔਖੀ ਸੰਗਤ ਜੀ, ਬਹੁਤ ਔਖੀ। ਅੱਜ ਸਾਡੇ ਕੋਲ ਸਭ ਕੁਛ, ਪਰ ਆਪਾਂ ਸੇਵਾ ਨਹੀਂ ਕਰਦੇ। ਦੇਖੋ ਕਿੱਦਾਂ ਗੁਰੂ ਦੇ ਪਿਆਰੇ ਪਿਆਰ ਦੇ ਵਿੱਚ ਸੇਵਾ ਕਰਦੇ ਸਨ। ਅੱਜ ਸੰਸਾਰ ਦੇ ਮਾਲਕ, ਅੱਜ ਆਪ ਪ੍ਰਤੱਖ ਹਰ, ਅੱਜ ਆਪ ਮਾਲਕ ਘਰ ਵਿੱਚ ਚਰਨ ਪਾਉਣ ਵਾਸਤੇ ਆ ਰਹੇ ਨੇ। ਆ ਗਏ ਘਰ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਨਾਲ ਸੰਗਤਾਂ ਘਰ ਵਿੱਚ ਆ ਗਈਆਂ। ਜਦੋਂ ਘਰ ਵਿੱਚ ਪਹੁੰਚੇ ਨਾ, ਚਰਨ ਪਾਏ ਘਰ ਵਿੱਚ, ਬਹੁਤ ਖੁਸ਼ ਹੋਇਆ ਸੰਮਣ ਕਿ ਅੱਜ ਗੁਰੂ ਸਾਹਿਬ ਸਾਡੇ ਘਰ ਵਿੱਚ ਆਏ ਨੇ, ਕਿਉਂਕਿ ਸੇਵਾ ਕਰਨ ਦੀ ਮਨ ਵਿੱਚ ਚਾਹਤ ਸੀ ਨਾ ਕਿ ਮੈਂ ਗੁਰੂ ਦੀ ਸੇਵਾ ਕਰਾਂ, ਭਾਵੇਂ ਆਪਣਾ ਪਰਿਵਾਰ ਲੇਖੇ ਲੱਗ ਜਾਵੇ। ਜਿਨ੍ਹਾਂ ਨੇ ਸੇਵਾ ਕਰਨੀ ਹੁੰਦੀ ਨਾ, ਉਹ ਘਰ ਦੀ ਪਰਵਾਹ ਨਹੀਂ ਫਿਰ ਕਰਦੇ, ਘਰ ਦੀ ਪਰਵਾਹ ਨਹੀਂ ਕਰਦੇ। ਗੁਰੂ ਸਾਹਿਬ ਜੀ ਆ ਕੇ ਬੈਠ ਗਏ ਤੇ ਕੀ ਕਰਦਾ ਫਿਰ, ਜਿਹੜਾ ਉਹਨੇ ਪ੍ਰਸ਼ਾਦਾ ਤਿਆਰ ਕੀਤਾ ਸੀ ਨਾ, ਸੰਮਣ ਨੇ ਲਿਆ ਕੇ ਥਾਲ ਗੁਰੂ ਸਾਹਿਬ ਜੀ ਦੇ ਅੱਗੇ ਕੀਤਾ, ਕਹਿੰਦਾ ਭੋਗ ਲਾਵੋ, ਛਕੋ, ਫਿਰ ਸੰਗਤਾਂ ਛਕਣਗੀਆਂ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਗੁਰਸਿੱਖਾ, ਜਿੱਦਣ ਤੂੰ ਸਾਨੂੰ ਕਹਿਣ ਆਇਆ ਸੀ ਉਦਣ ਤੂੰ ਵੀ ਸੀ ਤੇ ਤੇਰਾ ਪੁੱਤਰ ਵੀ ਨਾਲ ਸੀ। ਪਿਤਾ ਪੁੱਤਰ ਤੁਸੀਂ ਦੋਵੇਂ ਆਏ ਸੀ। ਅੱਜ ਤੇਰਾ ਪੁੱਤਰ ਕਿੱਥੇ ਵੇ? ਅੱਜ ਤੇਰਾ ਪੁੱਤਰ ਕਿੱਥੇ ਵੇ? ਅੱਜ ਨਹੀਂ ਉਹ ਛਕਾਣ ਆਇਆ। ਤੇ ਪਿਤਾ ਥੋੜ੍ਹਾ ਜਿਹਾ ਬਹਾਨਾ ਜਿਹਾ ਮਾਰਦਾ, ਟਾਲ ਮਟੋਲ ਜਿਹਾ ਕਰਦਾ, ਗੁਰੂ ਸਾਹਿਬ ਜੀ ਪੁੱਤਰ ਇਹ ਬਚਪਨ ਉਮਰ ਕਿਤੇ ਬਾਹਰ ਖੇਡਣ ਚੱਲ ਗਿਆ ਹੋਣਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਨਹੀਂ ਨਹੀਂ, ਉਹ ਆਵੇਗਾ, ਦੋਵੇਂ ਇਕੱਠੇ ਛਕਾਵੋਗੇ ਤੇ ਤਾਂ ਛਕਣਾ। ਫਿਰ ਕਹਿਣ ਲੱਗਾ, ਨਹੀਂ ਨਹੀਂ, ਉਹ ਨਾ ਅੰਦਰ ਸੁੱਤਾ ਹੈ, ਖੇਡਣ ਨਹੀਂ ਗਿਆ, ਅੰਦਰ ਸੁੱਤਾ ਹੈ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਫਿਰ ਆਵਾਜ਼ ਮਾਰ, ਮਾਰ ਉਹਨੂੰ ਆਵਾਜ਼ ਕਿ ਜਿਹਨੂੰ ਤੂੰ ਯਾਦ ਕਰਦਾ ਸੀ ਨਾ, ਅੱਜ ਉਹ ਆ ਗਏ ਤੇਰੇ ਘਰ। ਪਿਤਾ ਕਹਿਣ ਲੱਗਾ, ਗੁਰੂ ਸਾਹਿਬ ਜੀ ਕੀ ਕਰਾਂ, ਮੈਂ ਤੇ ਬੜੀਆਂ ਆਵਾਜ਼ਾਂ ਮਾਰੀਆਂ, ਮੇਰੀ ਆਵਾਜ਼ ਸੁਣਦਾ ਹੀ ਨਹੀਂ ਹੈਗਾ, ਮੈਂ ਤੇ ਬਹੁਤ ਆਵਾਜ਼ਾਂ ਮਾਰੀਆਂ।
ਪਰ ਮੇਰੀ ਆਵਾਜ਼ ਉਹ ਸੁਣਦਾ ਹੀ ਨਹੀਂ ਹੈਗਾ। ਗੁਰੂ ਸਾਹਿਬ ਜੀ, ਹੁਣ ਤੇ ਤੁਸੀਂ ਆਵਾਜ਼ ਮਾਰੋ ਆਪ ਹੀ, ਤੁਸੀਂ ਆਵਾਜ਼ ਮਾਰੋ। ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਆਵਾਜ਼ ਮਾਰੀ, ਆਵਾਜ਼ ਮਾਰੀ। ਕੀ ਆਵਾਜ਼ ਮਾਰੀ? ਜਦੋਂ ਪਿਤਾ ਨੇ ਕਿਹਾ ਨਾ, ਮੇਰੀ ਨਹੀਂ ਆਵਾਜ਼ ਸੁਣਦਾ, ਮੇਰੀ ਨਹੀਂ ਆਵਾਜ਼ ਉੱਥੇ ਪਹੁੰਚਦੀ, ਤੁਸੀਂ ਆਵਾਜ਼ ਮਾਰੋ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਮੂਸਣ, ਨਾਲੇ ਘਰ ਪ੍ਰਸ਼ਾਦੇ ਤੇ ਬੁਲਾਨਾ ਤੇ ਹੁਣ ਬਾਹਰ ਵੀ ਨਹੀਂ ਆਂਦਾ, ਪ੍ਰਸ਼ਾਦਾ ਆਪ ਨਹੀਂ ਛਕਾਂਦਾ, ਕੀ ਗੱਲ ਏ? ਪਹਿਲਾਂ ਯਾਦ ਕਰਦਾ ਸੀ, ਹੁਣ ਆਂਦਾ ਵੀ ਨਹੀਂ, ਬਾਹਰ ਆ ਕੇ ਸਾਨੂੰ ਪ੍ਰਸ਼ਾਦਾ ਛਕਾ। ਜਦੋਂ ਆਵਾਜ਼ ਮਾਰੀ ਨਾ ਸੰਗਤ ਜੀ, ਤੇ ਉਹ ਅੰਦਰ ਉੱਠ ਕੇ ਬਹਿ ਗਿਆ, ਕਿਉਂਕਿ ਧੰਨ ਗੁਰੂ ਅਰਜਨ ਦੇਵ
ਬੋਲੇ ਸੋ ਨਿਹਾਲ।
ਉੱਠ ਕੇ ਬੈਠ ਗਿਆ, ਕਿਉਂਕਿ ਗੁਰੂ ਸਾਹਿਬ ਜੀ ਦੀ ਆਵਾਜ਼ ਧੁਰ ਦਰਗਾਹ ਤੱਕ ਜਾਂਦੀ ਏ। ਉੱਠ ਕੇ ਬੈਠ ਗਿਆ, ਬੈਠ ਗਿਆ, ਉੱਠ ਕੇ ਫਿਰ ਬਾਹਰ ਆਇਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਤੇ ਆ ਕੇ ਸਿਰ ਰੱਖ ਦਿੱਤਾ। ਜਦੋਂ ਦੇਖਿਆ ਨਾ ਪਿਤਾ ਨੇ ਆਪਣੇ ਪੁੱਤਰ ਨੂੰ ਕਿ ਮੱਥਾ ਟੇਕਦਾ ਪਿਆ ਗੁਰੂ ਸਾਹਿਬ ਜੀ ਨੂੰ, ਤੇ ਜਿਹੜਾ ਇੰਨੇ ਚਿਰ ਦੇ ਹੰਝੂ ਅੰਦਰ ਦੱਬ ਕੇ ਬੈਠਾ ਸੀ ਨਾ, ਛਲਕੇ ਮਾਰ ਕੇ ਬਾਹਰ ਆ ਗਏ, ਛਲਕੇ ਮਾਰ ਕੇ ਬਾਹਰ ਆ ਗਏ। ਰੱਖ ਦਿੱਤਾ ਮੱਥਾ, ਰੱਖ ਦਿੱਤਾ ਪਿਤਾ ਨੇ ਵੀ, ਚਰਨ ਧੋ ਦਿੱਤੇ ਹੰਝੂਆਂ ਦੇ ਨਾਲ ਗੁਰੂ ਸਾਹਿਬ ਦੇ। ਗੁਰੂ ਸਾਹਿਬ ਜੀ, ਤੁਸੀਂ ਤੇ ਪ੍ਰਤੱਖ ਹਰ ਹੋ, ਮੈਂ ਤੇ ਆਵਾਜ਼ਾਂ ਮਾਰਦਾ ਸੀ ਪਰ ਮੇਰੀ ਆਵਾਜ਼ ਉੱਥੇ ਪਹੁੰਚਦੀ ਨਹੀਂ ਸੀ ਹੈਗੀ। ਤੁਸੀਂ ਤੇ ਘਟ ਘਟ ਕੇ ਅੰਤਰ ਕੀ ਜਾਣੋ ਤੋ ਤੁਸੀਂ ਤੇ ਸਭ ਕੁਝ ਜਾਣਦੇ ਹੀ ਹੋ। ਤੁਸੀਂ ਆਵਾਜ਼ ਮਾਰੀ, ਮੇਰਾ ਪੁੱਤਰ ਉੱਠ ਕੇ ਆ ਗਿਆ। ਤੇ ਫਿਰ ਪ੍ਰਸ਼ਾਦਾ ਛਕਾਇਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪਿਤਾ ਨੇ ਤੇ ਪੁੱਤਰ ਨੇ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਮੰਗੋ ਕੀ ਮੰਗਦੇ ਹੋ, ਮੰਗੋ ਕੀ ਮੰਗਦੇ ਹੋ? ਤੇ ਪਿਤਾ ਨੇ ਗਲ ਵਿੱਚ ਪਾਇਆ ਪੱਲਾ, ਪਾ ਕੇ ਪੱਲਾ ਕਹਿਣ ਲੱਗਾ, ਗੁਰੂ ਸਾਹਿਬ ਜੀ, ਇਹੋ ਹੀ ਕਿਰਪਾ ਕਰਿਓ, ਸਾਰੀ ਜ਼ਿੰਦਗੀ ਅਸੀਂ ਸੇਵਾ ਕਰਦੇ ਰਹੀਏ, ਤੇ ਇੱਕ ਕਿਰਪਾ ਕਰਿਓ, ਜਿਹੜਾ ਪਰਚਾ ਸਾਨੂੰ ਪਾਇਆ ਹੋਰ ਨਾ ਕਿਸੇ ਨੂੰ ਪਾਇਓ, ਜਿਹੜਾ ਪਰਚਾ ਸਾਨੂੰ ਪਾਇਆ ਹੋਰ ਨਾ ਕਿਸੇ ਨੂੰ ਪਾਇਓ। ਕਦੇ ਕਦੇ ਪਰਚੇ ਪੈ ਜਾਂਦੇ ਨੇ ਸੰਗਤ ਜੀ।